ਕੱਟ ਲੈਣਾ ਆਟੋ ਦਾ, ਉਹ ਧਿਆਨ ਤੱਕ ਹੁਣ।
ਇਸ ਚੀਜ਼ ਦਾ ਅਹਿਸਾਸ ਕਰ ਲੈਣਗੇ ਕਿ ਪ੍ਰਸ਼ਾਸਨ
ਹਾਂ, ਮੇਨ ਮੇਨ ਵੇਖੋ, ਛੇ ਜੂਨ ਨੂੰ ਲੈ ਕੇ ਆ ਆਲਰੇਡੀ ਮਾਨਯੋਗ ਸੀਪੀ ਸਾਹਿਬ ਵੱਲੋਂ ਸਾਰੇ ਸ਼ਹਿਰ ਦੀ ਜਿਹੜੀ ਆ ਅ, ਸ਼ਹਿਰ ਦੇ ਅੰਦਰੂਨੀ ਜਿੰਨੇ ਵੀ ਹੈਗੇ, ਵਾਲ ਸਿਟੀ ਦੀ ਆਪਾਂ ਗੱਲ ਕਰੀਏ ਤੇ ਆਊਟਰ ਤੇ ਵੀ ਸਾਰੇ ਜਿਹੜੇ ਆ ਸ਼ਹਿਰ ਦੇ ਵਿੱਚ ਵੱਖਰੀ ਵੱਖਰੀ ਜਗ੍ਹਾ ਤੇ ਨਾਕੇ ਲੱਗੇ ਆ ਬ- ਸਾਡੇ ਪ- ਪੁਲਿਸ ਸਟੇਸ਼ਨਾਂ ਵੱਲੋਂ ਵੀ ਔਰ ਸਾਡੇ ਵੱਲੋਂ ਵੀ। ਤੇ ਤਕਰੀਬਨ ਸਾਡੀ ਕੋਸ਼ਿਸ਼ ਇਹੋ ਹੀ ਆ ਕਿ ਕੋਈ ਅ, ਇਸ ਟਾਈਮ ਤੇ ਅ, ਸਮਾਂ ਹੁੰਦਾ ਐਵੇਂ ਦਾ ਕਿ ਵਾਰਦਾਤਾਂ ਛੋਟੀਆਂ ਛੋਟੀਆਂ, ਕਿਸੇ ਦੀ ਵਾਲੀ ਖੋਹ ਲਿਆ, ਕਿਸੇ ਦੀ ਪਰਸ ਸਨੈਚ ਕਰ ਲਿਆ।
ਜੀ।
ਤਕਰੀਬਨ ਸਾਡੀ ਕੋਸ਼ਿਸ਼ ਹੈ ਟੂ ਵੀਲਰ ਤੇ ਜ਼ਿਆਦਾ, ਜਿਹੜੇ ਖਾਸ ਕਰਕੇ ਮੋਟਰਸਾਈਕਲ ਜਾਂ ਬਾਈਕ ਹੋ ਗਈਆਂ, ਇਹਨਾਂ ਤੇ ਜ਼ਿਆਦਾ ਵਾ, ਜਿਹਦੇ ਵਿੱਚ ਲੋਕ ਇਮੀਡੀਏਟਲੀ ਜਾ ਕੇ ਵਾਰਦਾਤ ਕਰਕੇ ਤੇ ਅ, ਭੱਜ ਜਾਂਦੇ ਆ, ਜਿਹਦੇ ਵਿੱਚ ਉਹਨਾਂ ਦੇ ਮੂੰਹ ਪ੍ਰੋਪਰ ਢੱਕੇ ਹੁੰਦੇ ਆ, ਨੰਬਰ ਪਲੇਟ ਉਹਨਾਂ ਦੀਆਂ ਹੁੰਦੀਆਂ ਨਹੀਂ, ਜੇ ਹੁੰਦੀਆਂ ਤਾਂ ਜਾਲੀ ਹੁੰਦੀਆਂ।
ਜੀ। ਜੀ।
ਸਾਡੀ ਕੋਸ਼ਿਸ਼ ਉਹੀ ਆ ਵੱਧ ਤੋਂ ਵੱਧ ਜਿਹੜੇ ਉਹਨਾਂ ਨੂੰ ਜੇ ਤੇ ਵਹੀਕਲ ਉਵੇਂ ਦੇ ਮਿਲਦੇ ਆ ਤੇ ਇੰਪਾਊਂਡ ਕੀਤਾ ਜਾਵੇ, ਨਹੀਂ ਤੇ ਉਹਨਾਂ ਦਾ ਚਲਾਨ ਕੀਤਾ ਜਾਵੇ।
ਚੀਜ਼ ਦਾ ਕੀ ਚਲਾਨ ਹੈਗਾ?
ਦੇਖੋ, ਜਿਹੜੀ ਰੋਂਗ ਸਾਈਡ ਤੇ ਤੁਸੀਂ ਗੱਡੀ ਪਾਰ ਕਰਕੇ ਚੱਲ ਜਾਂਦੇ ਆ, ਉਹਦਾ ਪੰਜ ਸੌ ਰੁਪਈਆ।
ਜੀ।
ਜਿਹੜੀ ਤੁਸੀਂ ਰੈੱਡ ਲਾਈਟ ਜੰਪ ਕਰਦੇ ਆ, ਉਹਦਾ ਇੱਕ ਹਜ਼ਾਰ ਆ।
ਜੀ।
ਇਵੇਂ ਕਾਲੀ ਫਿਲਮ ਤੇ ਕਾਲੀ ਜਾਲੀ ਦਾ ਵੀ ਹਜ਼ਾਰ ਰੁਪਈਆ। ਬੁਲੇਟ, ਜਿਹੜੀ ਬੁਲੇਟ ਪਟਾਕੇ ਦਾ ਵਾ, ਉਹਦਾ ਪੰਜ ਹਜ਼ਾਰ ਆ।
ਜੀ।
ਡਰਾਈਵਿੰਗ ਲਾਇਸੈਂਸ ਹੋ ਗਿਆ, ਆਰਸੀ ਦਾ ਹੋ ਗਿਆ, ਇਹਨਾਂ ਦਾ ਪੰਜ ਪੰਜ ਹਜ਼ਾਰ ਰੁਪਈਆ ਜੁਰਮਾਨਾ ਵਾ। ਇਸ ਕਰਕੇ ਲੋਕਾਂ ਨੂੰ ਇਹ ਅਪੀਲ ਕੀਤੀ ਜਾਂਦੀ ਆ, ਆਲਰੇਡੀ ਵੈਸੇ ਹੁਣ ਤੇ ਤੁਹਾਡੇ ਤੁਸੀਂ ਨੈਟ ਨੂੰ ਖੋਲੋ, ਉਹਦੇ ਵਿੱਚ ਆਲਰੇਡੀ ਤਾਂ ਸਾਰੀ ਜਿਹੜੀ ਲਿਸਟ ਆ ਅ, ਪੂਰੀ ਉਹ ਵਾਇਰਲ ਹੋਈ ਹੋਈ ਆ, ਇਹ ਮੋਬਾਈਲ ਦੇ ਵਿੱਚ ਵੀ ਹੈਗੀ ਆ। ਮੇਰੀ ਬੇਨਤੀ ਇਹੋ ਹੀ ਆ, ਚਲੋ ਆਪਾਂ ਆਪਾਂ ਜਦੋਂ ਚਲਾਨ ਦੀ ਗੱਲ ਕਰਦੇ ਆ, ਆਪਾਂ ਸੁਧਰਦੇ ਕਿਉਂ ਨਹੀਂ ਆ? ਆਪਾਂ ਕਿਉਂ ਇਸ ਚੀਜ਼ ਨੂੰ ਕਰਦੇ ਆ? ਤੁਹਾਨੂੰ ਨੰਬਰ ਪਲੇਟ ਆਪਣੀਆਂ ਸਹੀ ਲਾਉਣੀਆਂ ਚਾਹੀਦੀਆਂ ਵਾ, ਕਾਲੀਆਂ ਜਾਲੀਆਂ ਦਾ ਇਸਤੇਮਾਲ ਨਾ ਕਰੋ। ਬੁਲੇਟ ਜਿਹੜੇ ਤੁਸੀਂ ਸਲੈਂਸਰ ਨੂੰ ਮੋਡੀਫਾਈ ਕਰਾਉਂਦੇ ਹੋ, ਕਿਉਂ ਕਰਾਉਂਦੇ ਆ? ਮਤਲਬ ਮੇਰੀ ਬੇਨਤੀ ਹੈ ਇਸ ਕਰਕੇ ਕਿਉਂਕਿ ਇਹਦੇ ਵਿੱਚ ਜੇ ਆਪਾਂ ਕਾਲੀਆਂ ਜਾਲੀਆਂ ਜਾਂ ਫੇਸ ਕਵਰ ਦੀ ਗੱਲ ਕਰਦੇ ਆ, ਕ੍ਰਿਮੀਨਲ ਬੰਦੇ ਨੂੰ ਜ਼ਿਆਦਾ ਸਪੋਰਟ ਮਿਲਦੀ ਆ, ਉਹ ਵੀ ਆਪਣੀ ਆਇਡੈਂਟੀਟੀ ਛੁਪਾਉਂਦਾ, ਉਹਨੇ ਤੇ ਛੁਪਾਉਣੀ ਛੁਪਾਉਣੀ ਹੈ। ਇਸ ਕਰਕੇ ਸਾਨੂੰ ਆਮ ਲੋਕ ਆ- ਆਮ ਲੋਕ ਨੂੰ ਨਹੀਂ ਚਾਹੀਦਾ ਕਿ ਸਾਡੀ ਜਿਹੜੀ ਆਇਡੈਂਟੀਟੀ ਐਵੇਂ ਨੰਬਰ ਪਲੇਟ ਹੋ ਗਿਆ। ਜਿਹੜਾ ਕ੍ਰਿਮੀਨਲ ਬੰਦਾ ਹੋਊਗਾ, ਕਦੀ ਵੀ ਨੰਬਰ ਪਲੇਟ ਸਹੀ ਨਹੀਂ ਰੱਖੂਗਾ। ਜਿਹੜੇ ਜੈਨੂਅਨ ਬੰਦੇ ਆ, ਉਹਨਾਂ ਨੂੰ ਚਾਹੀਦਾ ਆਪਣੀ ਹਾਈ ਸਿਕਿਉਰਿਟੀ ਨੰਬਰ ਪਲੇਟ ਲਵਾਉਣ, ਤਾਂ ਜੋ ਜਿਹੜੀ ਆ ਇਹ ਜਿਹੜਾ ਕ੍ਰਿਮੀਨਲ ਬੰਦਾ ਉਹ ਬਚ ਕੇ ਨਾ ਜਾ ਸਕੇ।